ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰੀਕੇ ਪੱਤਨ ਤੋਂ ਕੋਈ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਪਿੰਡ ਜੋੜ ਸਿੰਘ ਵਾਲਾ, ਨਾਲ ਲੱਗਦੇ ਪਿੰਡ ਸੈਦੋਂ, ਸੰਗਵਾ, ਬਰਵਾਲਾ, ਦੁੱਬਲੀ, ਵੱਡੇ ਸਭਰਾ ਮਾਝੇ ਦਾ ਪਿੰਡ। ਸੋ ਸਾਰੇ ਭਰਾ ਜਾਣੂ ਆ, ਠੀਕ ਆ ਜੀ। ਕੋਈ ਵੀ ਭਰਾ ਆਪਣਾ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ, ਠੀਕ ਆ ਜੀ, ਤੇ ਹਰੀਕਾ ਪੱਤਨ ਜਦੋਂ ਬਿਲਕੁਲ ਸਤਲੁਜ ਦਰਿਆ ਆਪਾਂ ਪਾਰ ਕਰਦੇ ਆ ਤੇ ਬਾਰਾਂ ਦਸ ਕਿਲੋਮੀਟਰ ਦੀ ਦੂਰੀ ਤੇ ਪਿੰਡ ਆ ਜਾਂਦਾ। ਹਰਵੇਲ ਵੀਰ ਦੇ ਫਾਰਮ ਤੇ ਆਇਆ, ਪੂਰੀ ਡਿਟੇਲ ਆਪਾਂ ਵੀਰ ਹੀਰੇ ਤੋਂ ਲੈ ਲਾਂਗੇ। ਪਸ਼ੂ ਵਪਾਰ ਦਾ ਕਿੱਤਾ ਵਾ। ਸੋ ਸਾਰੇ ਭਰਾ ਜੁੜੇ ਆ ਕਾਫੀ ਟਾਈਮ ਤੋਂ, ਵੇਖਦੇ ਰਹਿੰਦੇ ਹੋ ਮਾਲ ਤੁਸੀਂ ਇਸ ਘਰੋਂ। ਅੱਜ ਤਰੀਕ ਸੋਲਾਂ ਜੂਨ ਤੇ ਸਮਾਂ ਦੋਸਤੋ ਕੋਈ ਮਾਰਨਿੰਗ ਨੌਂ ਵਜੇ ਦਾ, ਨੌਂ ਸਾਢੇ ਨੌਂ ਵਜੇ ਦਾ ਟਾਈਮ ਆ। ਅੱਜ ਇਸ ਵੀਡੀਓ ਦੇ ਵਿੱਚ ਐਨੀਮਲ ਤੁਹਾਨੂੰ ਆਪਾਂ ਤਿੰਨ ਦਿਖਾਉਣੇ ਆ। ਇੱਕ ਗੱਭਣ ਨੀਲੀ ਅੰਗ ਪੱਖ ਦੀ ਮੱਝ ਦਿਖਾ ਦਿਆਂਗੇ ਤੇ ਇੱਕ ਤਕਰੀਬਨ ਤੋਕੜ ਮੱਝ ਮੰਨ ਲਿਆ ਜੇ ਤੇ ਬਣੀ ਸੌਰੀ ਆ, ਕੋਈ ਤੀਹਾਂ ਪੈਂਤੀਆਂ ਕੁ ਦਿਨਾਂ ਦਾ ਸਮਾਂ ਹੋ ਗਿਆ ਬਣੀ ਸੌਰੀ ਨੂੰ, ਨਿਕਲ ਆਉਂਦੀ ਹੈ ਜਾਂ ਕਿਸੇ ਭਰਾ ਦੀ ਕਿਸਮਤ। ਇੱਕ ਇੱਧਰ ਵੱਡੀ ਤੁਹਾਨੂੰ ਝੋਟੀ ਦਿਖਾ ਦਿਆਂਗੇ, ਦੁੱਧ ਚੰਗਾ ਇਸ ਝੋਟੀ ਦੇ ਥੱਲੇ ਹੁਣ ਮੌਕੇ ਤੇ ਕੋਈ ਅੱਠਾਂ ਸੱਤਾਂ ਦਿਨਾਂ ਦੀ ਸੂਈ ਦੇ ਥੱਲੇ। ਬਾਕੀ ਮੈਲੇ ਤੋਂ ਹਜੇ ਨੇ ਚੱਲਣਾ, ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। ਹੁਣ ਮੌਕੇ ਤੇ ਦੁੱਧ ਕਿੰਨਾ ਹਾਜ਼ਰ ਆ। ਵੈਸੇ ਮਾਰਨਿੰਗ ਜਿਹੜੀ ਚਵਾਈ ਇਹਦੀ ਕਿਸਾਨ ਵੀਰੋ ਹੋ ਚੁੱਕੀ ਆ ਕੋਈ ਸਾਢੇ ਛੇ ਸੱਤ ਸੱਤ ਕੁ ਵਜੇ ਦੇ ਘਰ ਦੇ ਵਿੱਚ। ਹੁਣ ਨੌ ਸਾਢੇ ਨੌ ਵਜੇ ਦਾ ਸਮਾਂ, ਦੋ ਕੁ ਘੰਟੇ ਦਾ ਸਮਾਂ ਹੋ ਗਿਆ ਚਵਾਈ ਹੋਈ ਨੂੰ। ਬਾਕੀ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਹੀਰੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਠੀਕ ਠਾਕ ਵੀਰੇ? ਹੀਰੇ, ਅੱਜ ਮਾਲ ਆਪਣੇ ਕੋਲ ਵੀਰੇ ਜਿਵੇਂ ਦੱਸਿਆ ਵੀ ਤਿੰਨ ਮੱਝਾਂ ਝੋਟੀਆਂ ਆਪਣੇ ਕੋਲ ਵਿਕਾਊ ਆ, ਤੇ ਤਕਰੀਬਨ ਇੱਕੋ ਇੱਕ ਜਿਹੜੀ ਆਪਣੇ ਕੋਲ ਨੀਲੀ ਦੀ ਮੈਂ ਉਹ ਗੱਭਣ ਆ ਤੇ ਦੋ ਜਿਹੜੇ ਐਨੀਮਲ ਆਪਣੇ ਕੋਲ ਦੁੱਧ ਤੇ ਚੱਲਣ ਡਏ ਆ।
ਹਾਂਜੀ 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 ਹਾਂਜੀ
ਚੰਗੇ ਸਾਫ ਸੁਥਰੇ ਪਸ਼ੂ ਆ, ਚਵਾਈ ਚੁਬਈ ਕੋਈ ਭੈਣ ਭਰਾ ਸੱਜਣ ਵੀਰ ਆਨਲਾਈਨ ਸੌਦਾ ਕਰ ਲੈਂਦਾ।
ਹਾਂਜੀ ਹਾਂਜੀ ਜਿਹੜੀ ਤੇ ਮੰਨ ਲਓ ਤੋਕੜ ਗੱਭਣ ਆ ਤੇ ਉਹਦਾ ਵੀ ਮੰਨ ਲਓ ਵੀ ਪਹਾੜੇ ਵੰਡੇ ਤੇ ਮਿਲਦੀ ਆ, ਚੋਣ ਚਾਣ ਬਹੁਤ ਚੰਗੀ ਆ।
ਹਾਂਜੀ ਹਾਂ
ਕੋਈ ਵੀ ਮੱਝ ਦਾ ਥਣ ਵੱਧ ਘੱਟ ਹੋਊਗਾ, ਕੁਛ ਵੀ ਹੋਊਗਾ, ਪਹਿਲਾਂ ਦੱਸਿਆ ਜਾਊਗਾ।
ਠੀਕ ਹੈ,
ਜਿਹੜੀ ਗੱਭਣ ਆ ਇਹਦੀ ਮੰਨ ਲਓ ਭਾਰ ਪਿੱਛੇ ਦੀ ਗਾਰੰਟੀ ਆ ਆਪਣੀ।
ਠੀਕ ਹੈ, ਬਿਲਕੁਲ।
ਹਾਂਜੀ,
ਸੋ ਸ਼ੁਰੂਆਤ ਕਿਸਾਨ ਵੀਰੋ ਕਰਾਂਗੇ। ਇੱਕ ਪਹਿਲੇ ਨੰਬਰ ਤੇ ਤੁਹਾਨੂੰ ਮੱਝ ਆਪਾਂ ਦਿਖਾ ਦਿਆਂਗੇ, ਨੀਲੀ ਅੰਗ ਪੱਖ ਦੇ ਵਿੱਚ ਮੱਝ, ਬਿੱਲੀ ਮਣਕੀ ਅੱਖ। ਸੋ ਗੱਭਣਾ, ਟਾਈਮ ਹੀਰੇ ਕਿੰਨਾ ਕੁ ਲੈ ਜੂਗੀ?
ਇਹ ਦੇਸੀ ਨੂੰ ਆਹ ਵਾਲੇ ਨੂੰ ਅੱਠ ਨੂੰ ਪੂਰੇ ਦੇਣ ਉੱਤੇ ਦੋ ਚਾਰ ਦਿਨ ਖੜ।
ਹਾਂਜੀ, ਲਓ ਵੀ ਕਿਸਾਨ ਵੀਰੋ, ਇੱਕ ਵਾਰੀ ਆਪਾਂ ਤੁਹਾਨੂੰ ਤੋੜ ਕੇ ਦਿਖਾ ਰਹੇ ਹਾਂ, ਠੀਕ ਆ ਜੀ। ਤੇ ਹੀਰੇ ਸੂਆ ਕਿੰਨਾ ਹੋਊਗੀ?
ਇਹ ਸੰਧੂ ਸਾਹਿਬ ਦੂਸਰਾ ਸੂਆ ਸੂਣੀ ਆ।
ਦੂਜਾ ਸੂਆ, ਠੀਕ ਆ ਜੀ।
ਹਾਂਜੀ,
ਸੋ ਦੂਜਾ ਸੂਆ, ਬਾਕੀ ਨਿਸ਼ਾਨੀਆਂ ਜਿਵੇਂ ਆਪਾਂ ਦੇਖਦੇ ਹਾਂ, ਠੀਕ ਆ ਜੀ, ਨਿਸ਼ਾਨੀਆਂ ਨੀਲੀ ਮੈਂ ਦੇ ਵਿੱਚ ਪ੍ਰੋਪਰ ਕਰਦੀ ਹੈ ਪੂਰੀਆਂ, ਵੇਖੋ।
ਆ ਜਾ ਪੁੱਤ।
ਸੋ ਦੋਸਤੋ ਸਮਾਂ ਜਿਹੜਾ ਤਕਰੀਬਨ ਹਜੇ ਅੱਠ ਤੋਂ ਦਸ ਕੁ ਦਿਨ ਦਾ ਇਹਦਾ ਬਾਕੀ ਆ। ਸੋ ਹੈ ਬਿਲਕੁਲ ਪਤਲੇ ਪਿੰਡੇ ਦੀ ਆ, ਥੋੜੀ ਜਿਹੀ ਕਈ ਵਾਰ ਨਾਰਮਲ ਸਾਂਭ ਸੰਭਾਲ ਦੇ ਵਿੱਚੋਂ ਐਨੀਮਲ ਆਉਂਦੇ ਆ।
ਬਾਕੀ ਮੱਝ ਨਿਸ਼ਾਨੀਆਂ ਦੇ ਵਿੱਚ ਪੂਰੀ ਆ, ਜਿਵੇਂ ਆਪਾਂ ਨੀਲੀ ਅੰਗ ਪੱਖ ਦੀ ਗੱਲ ਪਹਿਲਾਂ ਵੀ ਕੀਤੀ ਆ। ਬਿੱਲੀ ਮਣਕੀ ਅੱਖ, ਬੱਗੀ ਨਾਸ, ਇੱਕ ਪਾਸੇ ਤੁਹਾਨੂੰ ਦਿਖਾ ਦਿੰਦੇ ਆ ਮੱਥੇ ਬੱਲ। ਸੋ ਬਿਲਕੁਲ ਬਿੱਲੀ ਮਣਕੀ ਅੱਖ ਆ, ਠੀਕ ਆ ਜੀ। ਆਹ ਦੇਖੋ ਜੀ, ਇਹ ਕੁਆਲਿਟੀ ਵੈਸੇ ਘੱਟ ਲੱਭਦੀ ਆ। ਕਈ ਵਾਰ ਆਪਾਂ niliravi ਪੂਰੇ ਫੰਕਸ਼ਨ ਭਾਲਦੇ ਆ, ਕਿਤੇ ਨਾ ਕਿਤੇ ਅੱਖ ਬਰੜੀ ਆ ਗਈ, ਅੱਖਾਂ ਦੇ ਵਿੱਚ ਜਵਾਬ ਆ ਗਿਆ, ਪਰ ਬਿੱਲੀ ਮਣਕੀ। ਠੀਕ ਆ, ਠੀਕ ਆ।
ਹਾਂਜੀ।
ਬਾਕੀ ਹੀਰੇ ਵੀਰੇ ਚਲੋ ਗੱਬਣ ਮੱਝ ਆ, ਕੋਈ ਰੱਖ ਕਰਕੇ ਕਿਤੇ ਨਾ ਕਿਤੇ ਥੋੜਾ ਡਰਦੇ ਡੁੱਕਰਦੇ ਆ ਤੇ ਥੋੜਾ ਜਿਹਾ ਹੋ ਸਕਦਾ।
ਹਾਂ।
ਸੋ ਜਿਵੇਂ ਵੀ ਇਹ ਕਿਸਾਨ ਵੀਰੋ ਹੈ ਬਰੀਕੀ ਦੇ ਵਿੱਚ ਆ, ਪਸ਼ੂ ਕਈ ਵਾਰ ਘੱਟ ਖੋਲੇ ਹੁੰਦੇ ਆ ਕਿਸੇ ਭਰਾ ਨੇ, ਠੀਕ ਆ ਜੀ। ਜਦੋਂ ਵਪਾਰ ਲੈਣ ਦੇ ਵਿੱਚ ਆਉਂਦੇ ਆ ਤੇ ਉਹੋ ਜਿਹੀ ਚਾਲ, ਉਹਦਾ ਤੋਰਾ ਤੁਰਨਾ ਜਿਹੜਾ ਭੁੱਲੇ ਹੁੰਦੇ ਆ।
ਇਹ ਨਾ ਸੰਧੂ ਸਾਹਿਬ ਆ ਦਿਖਾਏ ਵੇ, ਆਹ ਨਾ ਪੈਰ ਨੂੰ ਪਾਉਂਦੇ ਸੀ ਇਹਦੇ ਨੂੰ।
ਅੱਛਾ ਜੀ, ਵੀ ਸੰਗਲ ਪੈਰ ਨੂੰ ਲੱਤ ਨੂੰ ਹੀ ਸੀ ਹਨਾ।
ਹਾਂਜੀ, ਪੈਰ ਨੂੰ, ਮੰਨ ਲਓ ਨੂੰ, ਮੂੰਹ ਨੂੰ, ਗਲ ਨੂੰ ਕੁਝ ਨਹੀਂ ਪਾਉਂਦੇ।
ਅੱਛਾ ਅੱਛਾ ਅੱਛਾ, ਉਹ ਤਾਂ ਮੈਨੂੰ ਉਹਦਾ ਵੀ ਇੱਕ ਤਾਂ ਧਲਿਆਰਾ ਆਪਾਂ ਪਾ ਦਿੱਤਾ, ਇੱਕ ਗਲ 'ਚ ਸੰਗਲ ਪਾ ਦਿੱਤਾ, ਉਹਦੇ ਕਰਕੇ ਕਿਤੇ ਨਾ ਕਿਤੇ ਪਸ਼ੂ ਥੋੜਾ ਜਿਹਾ ਲੱਗਦਾ ਵੀ ਔਰ ਕਰਦਾ, ਠੀਕ ਆ।
ਹਾਂਜੀ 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 ਹਾਂਜੀ। ਉਹਨਾਂ ਕੁਝ ਵੀ ਨਹੀਂ ਪਾਇਆ। ਹਾਂਜੀ ਹਾਂਜੀ।
ਤੇ ਬਾਕੀ ਮੱਝ ਦੋਸਤੋ ਚੰਗੀ ਆ, ਸੂਬਿਆਂ ਦੇ ਵਿੱਚ ਤੀਜਾ ਮੰਨ ਕੇ, ਦੂਜਾ ਮੰਨ ਕੇ, ਤੀਜਾ ਮੰਨ ਕੇ, ਦੂਜਾ ਸੂਆ, ਦੂਜਾ ਸੂਆ ਮੰਨ ਕੇ ਕੋਈ ਭਰਾ ਸੌਦਾ ਲਾ ਲਿਆ ਜੀ।
ਦੂਸਰਾ ਸੂਆ ਓਰੀਜਨਲ ਹੈ ਜੀ। ਹਾਂਜੀ ਹਾਂਜੀ
ਸੋ ਬਹਿਣੀ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਥਣ ਤੁਹਾਨੂੰ ਵਿਖਾ ਦਿੰਦੇ ਆ, ਠੀਕ ਆ ਜੀ। ਸੋ ਰਹੀ ਗੱਲ ਭਾਰ ਪਿੱਛੇ ਦੀ ਤੇ ਥਣਾਂ ਦੀ ਬਾਤ ਘਟਦੀ ਜਾਂ ਕੋਈ ਟਿੱਪਣ ਦੇ ਵਿੱਚ ਮੁਸ਼ਕਲ ਦੀ, ਉਹ ਵੀਰਾਂ ਦਾ ਵੀ ਆਪਣੀ ਤਸੱਲੀ ਗਰੰਟੀ ਆ। ਕੋਈ ਸੱਜਣ ਇੱਥੇ ਆਣ ਕੇ ਟਿੱਪਣੀ ਚਾਹੁੰਦਾ ਤੇ ਟਿੱਪ ਸਕਦੇ ਹੋ ਤੁਸੀਂ। ਬਾਕੀ ਭਾਰ ਪਿੱਛੇ ਦੀ ਸਮੱਸਿਆ ਤੋਂ ਰਹਿਤ ਆ। ਹਾਂ ਫਿਰ ਇਹਦਾ ਕੀ ਮੁੱਲ, ਕੀ ਡਿਮਾਂਡ ਰਹੂਗੀ ਬਾਈ?
ਹਾਂਜੀ। ਮੁੱਲ ਸੰਧੂ ਸਾਹਿਬ ਜਾਇਜ਼ ਆ, ਟੋਕਰਾਂ ਜਿਹਾ ਲਈ ਆ, ਪਚਾਸੀ ਦੇ ਦਈਏ।
ਆ ਪਚਾਸੀ ਹਜ਼ਾਰ ਦੀ।
ਹਾਂਜੀ,
ਕੋਈ ਲੈਸ ਲੂਸ ਕਰਕੇ ਮਾਲ ਵੀ ਇੱਕੋ ਇੱਕ ਗੱਲ ਕਰਦੀ ਹੈ ਵੀ ਵਿੱਚੋਂ ਕੋਈ ਦੋ ਸੌ ਚਾਰ ਸੌ ਕੋਈ ਦੋ ਸੌ ਛੋਟ ਛੱਪੇ ਰਹਿ ਬਿਆਸੀ ਦੀ।
ਬਿਆਸੀ ਦੀ ਦੇ ਦਾਂਗੇ। ਹਾਂਜੀ, ਹੁਣ ਤੁਹਾਨੂੰ ਪਤਾ ਉੱਚੇ ਬੱਚਿਆਂ ਦਾ ਰੇਟ ਹੀ ਆ, ਬਾਕੀ niliravi ਦੀ ਆ, ਬਾਕੀ ਤਾਜ਼ੀ ਆ, ਮੰਨ ਲਓ ਦੋ ਚਾਰ ਮਹੀਨੇ ਚੋ ਕੇ ਵੀ ਫੇਰ ਇੰਨੇ ਦੀ ਹੈਗੀ ਆ।
ਆਹ ਬਿਲਕੁਲ ਬਿਲਕੁਲ
ਹਾਂਜੀ, ਉਹ ਚੋਂ ਕੋਈ ਮਾਨ ਤਾਨ ਕਰਦਾ, ਕੋਈ ਗੱਲ ਨਹੀਂ।
ਕਰਦੇ ਆ ਜੇ ਖੁੱਲਾ ਡੁੱਲਾ ਜੋ ਜਿੰਨਾ ਵੀ ਹੋ ਸਕਦਾ ਗੁੰਜਾਇਸ਼ ਆ।
ਹਾਂਜੀ ਹਾਂਜੀ ਹਾਂਜੀ।
ਵਪਾਰ ਲੈਣ ਦਾ ਕੰਮ ਆ ਦੋਸਤੋ, ਥੋੜਾ ਬਹੁਤਾ ਜੋ ਵੀ ਨਫਾ ਲੈ ਕੇ ਵਪਾਰੀ ਭਰਾ ਨੇ ਪਸ਼ੂ ਦੇ ਦੇਣਾ ਹੁੰਦਾ।
ਬਾਕੀ ਟਿੱਪਣੀ ਹੋਵੇ ਏਦਾਂ ਥੱਲੇ ਬਹਿ ਗਈ, ਆਪਾਂ ਟਿੱਪ ਕੇ ਲਿਆਂਦੀ ਆ।
ਠੀਕ ਆ ਬਈ।
ਹਾਂਜੀ,
ਲਓ ਵੀ ਮੱਝ ਤੁਹਾਨੂੰ ਦਿਖਾਤੀ ਆ, ਬਿਆਸੀ ਹਜ਼ਾਰ ਦੀ ਦੋਸਤੋ ਇਹ ਮੱਝ ਮਿਲ ਜੂਗੀ। ਕੱਲ ਨੂੰ ਕਿਸੇ ਭਰਾ ਨੇ ਚਲੋ niliravi ਬੁੱਲ ਤੋਂ ਚੰਗੇ ਬੱਚੇ ਲੈਣੇ ਆ, ਚਾਹੇ ਚੰਗੇ ਸੀਮਨ ਤੋਂ ਬੱਚੇ ਲੈਣੇ ਆ, ਤੁਸੀਂ ਚੰਗੇ ਬੱਚੇ ਲੈ ਸਕਦੇ ਜੇ, ਗਰੰਟਡ ਆ, ਕੋਈ ਵਾਧੂ ਦੀ ਮਾਰਕਿੰਗ ਜਾਂ ਟੁੱਟਵੀਂ ਮਾਰਕਿੰਗ ਨਹੀਂ ਇਸ ਮਹਿ ਦੇ ਵਿੱਚੋਂ ਆ ਸਕਦੀ। ਬਹੁਤ ਸੋਹਣੇ ਬੱਚੇ ਲਾਊਗੀ। ਉਹ ਮੇਰੇ ਭਰਾ ਸਾਰੇ ਕਾਰੀਗਰ ਨੇ, ਠੀਕ ਆ ਜੀ, ਜਿਹੜੇ ਭਰਾ ਬਰੀਡਰ ਨੇ ਸਾਰਿਆਂ ਨੂੰ ਪਤਾ ਵੀ ਇਹੋ ਜਿਹਾ ਨਿਸ਼ਾਨੀ ਵਾਲਾ ਪਸ਼ੂ ਵੈਸੇ ਬੱਚਾ ਸੋਹਣਾ ਪਾਉਂਦਾ। ਅੱਗੇ ਤੁਹਾਨੂੰ ਸੈਕਿੰਡ ਨੰਬਰ ਤੇ ਇੱਕ ਆਪਾਂ ਝੋਟੀ ਵਿਖਾ ਦਿੰਨੇ ਆ। ਇਹ ਢੇਲੀ ਹੈ ਕਿ ਮੀਨੀ ਹੈ?
ਇਹ ਮਤਲਬ ਸ- ਸਿੰਗ ਤੇ ਤਾਂ ਹਿਲਦੇ ਨਹੀਂ ਸੰਧੂ ਸਾਹਿਬ।
ਆ ਢੇਲੀ ਆ, ਢੇਲੀ ਮੈਂ ਆ।
ਹਾਂਜੀ, ਢੇਲੀ ਆ ਗਈ।
ਤੇ ਇਹ ਵੈਸੇ ਹੀਰੇ ਸੂਬੇ ਕਿੰਨਵੇਂ ਚ ਹੋਊਗੀ?
ਇਹ ਸੰਧੂ ਸਾਹਿਬ ਦੂਸਰਾ ਸੂਆ ਸੂਈ ਹੋਈ ਆ, ਤੀਸਰੇ ਲਈ ਗਾਲੀ ਆਪਣੇ ਤੋਂ ਵੀਡੀਓ ਪਈ ਆ, ਜਨਾਨੀ ਤੋਂ ਆਪਾਂ ਲੈ ਕੇ ਆਏ ਆ।
ਹਾਂਜੀ, ਅੱਛਾ ਜੀ,
ਮਤਲਬ ਮਾਲ ਮੂਲ ਬੜਾ ਸੀ, ਆਪਣੇ ਵੀਡੀਓ ਬਣੀ ਪਈ ਆ, ਕੋਈ ਬਾਰਾਂ ਤੇਰਾਂ ਮੱਝਾਂ ਸੀ ਤੇ ਜਨਾਨੀ ਸਾਂਭਦੀ ਸੀ।
ਹਾਂਜੀ, ਠੀਕ ਆ,
ਤੇ ਦੁੱਧ ਦੇ ਥੱਲੇ ਹੁਣ ਕੋਈ ਸਾਢੇ ਛੇ ਤੋਂ ਸੱਤ ਕਿਲੋ ਹੋਊਗਾ।
ਠੀਕ ਆ ਜੀ।
ਕੱਲ ਹੀ ਆਪਣੇ ਤੋਂ ਆਈ ਆ।
ਲਓ ਵੀ ਦੋਸਤੋ ਇੱਕ ਭੈਣ ਚਵਾਈ ਕਰਦੀ ਸੀਗੀ, ਉਹਨੇ ਡੰਗਰ ਰੱਖੇ ਆ, ਪਸ਼ੂ ਰੱਖੇ ਆ ਪੰਜ ਚਾਰ ਜਾਂ ਵਧੇਰੇ ਪਸ਼ੂ ਵੀ ਹੋਣਗੇ ਕੋਲ, ਪਰ ਚਵਾਈ ਲੇਡੀ ਕਰਦੀ ਰਹੀ ਹੈ ਇਹਦੀ।
ਇਹ ਬਣੀ ਸੌਰੀ ਉਹਨਾਂ ਦੱਸਿਆ ਵੀ ਮਹੀਨੇ ਦੀ ਕੋਈ ਪੈਂਤੀ ਕੁ ਦਿਨਾਂ ਦੀ ਬਣੀ ਸੌਰੀ ਆ।
ਅੱਜ ਤੇਤੀ ਦਿਨ ਹੋ ਗਿਆ ਜਿਹਨੂੰ।
ਆ ਤੇਤੀ ਦਿਨ।
ਹਾਂਜੀ ਹਾਂਜੀ।
ਲਓ ਵੀ ਬੱਤੀ ਤੇਤੀ ਕੁ ਦਿਨ ਦਾ ਸਮਾਂ ਹੋ ਗਿਆ, ਠੀਕ ਆ ਜੀ।
ਬਾਕੀ ਟੀਕਾ ਨਹੀਂ ਜੇ ਭਰਾ, ਜਿਹੜੀ ਗਲਤ ਗੱਲ ਆ, ਮਾਲੀ ਤੋਂ ਬਣੀ ਜੇ।
ਆ ਠੀਕ ਆ ਬਾਈ।
ਹਾਂਜੀ।
ਲਓ ਵੀ ਬਣੀ ਸੌਰੀ ਦੋਸਤੋ ਇਹ ਮਾਲੀ ਤੋਂ ਆ। ਬਾਕੀ ਟੀਕਾ ਟੀਕਾ ਭਰਾਇਆ ਕਿ ਮਾਲੀ ਤੋਂ ਬਣੀ?
ਨਹੀਂ ਨਹੀਂ, ਮਾਲੀ ਤੋਂ ਬਣੀ ਹੈ ਜੀ।
ਮਾਲੀ ਤੋਂ ਬਣੀ।
ਹਾਂਜੀ।
ਐਸ ਵਕਤ ਹੀਰੇ ਸੱਤ ਕਿਲੋ ਦੁੱਧ ਦਾ ਤੇ ਮਿਲਦੀ ਆਪਣੇ ਕੋਲ ਕਿਵੇਂ ਇੱਥੇ ਆਣ ਕੇ?
ਮਤਲਬ ਐ ਕੋਈ ਸੰਧੂ ਸਾਹਿਬ ਲੱਤ ਨਹੀਂ ਲਾਉਣੀ ਇਹਨੇ, ਕੁਛ ਨਹੀਂ, ਕੋਈ ਪੂਰ ਛੱਟਾ ਨਹੀਂ, ਪੋਲੀ ਬੜੀ ਆ।
ਆ ਆ
ਹਾਂਜੀ, ਤੇ ਐ ਪਹਾੜੇ ਵੰਡੇ ਤੇ ਕਈ ਵਾਰ ਪਹਾੜਾ ਉੱਤੇ ਤੇ ਪਹਾੜਾ ਵੀ ਨਹੀਂ ਖਾਂਦੀ।
ਮੈਨੂੰ ਐਂ ਲੱਗਦਾ ਵੀ ਇੱਕ ਵੀਡੀਓ ਕਵਰੇਜ ਕੀਤੀ ਹੈ ਤੁਸੀਂ ਪਿਛਲੇ ਘਰ ਦੀ, ਉਹ ਭੈਣ ਮੈਨੂੰ ਤਾਂ ਪਸਮਾ ਕੇ ਤੇ ਚਵਾਈ ਕਰਦੀ ਪਈ ਆ, ਤੇ ਤੁਸੀਂ ਉਹ ਕਲਿੱਪ ਬਣਾਇਆ ਹੋਇਆ ਵੀ ਜਿਵੇਂ ਅੱਗੇ ਮਲਾ ਪਹਾੜਾ ਚਾਹੇ ਧਾਰ ਦਿੱਤੀ ਹੈ ਤੇ ਪਸਮਾਈ ਹੈ ਤੇ ਨਾਲ ਚਵਾਈ ਕਰਨ ਲਈ ਹੈ।
ਹਾਂਜੀ ਹਾਂਜੀ। ਸਾਰੀ ਮਤਲਬ ਚਵਾਈ ਦੀ ਵੀਡੀਓ ਆਪਣੇ ਕੋਲ ਆ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਲਓ ਵੀ ਉਹ ਦੋਸਤੋ ਕਲਿੱਪ ਵੀ ਤੁਸੀਂ ਵੇਖ ਸਕਦੇ ਜੇ, ਵੈਸੇ ਇੱਥੇ ਆਣ ਕੇ ਵੀ ਮੇਰਾ ਭਰਾ ਤੁਸੀਂ ਚੋ ਕੇ ਵੇਖ ਸਕਦੇ ਹੋ। ਹੈ ਸੀਲ ਸਾਊ ਆ, ਠੰਡੀ ਆ, ਕੋਈ ਟੀਕਾ ਟੱਲਾ ਨਹੀਂ ਲਵਾਉਂਦੀ ਗੀ, ਠੀਕ ਆ ਜੀ। ਸੱਤ ਕਿਲੋ ਧਾਰਾਂ, ਕੋਈ ਬੱਤੀਆਂ ਤੇਤੀਆਂ ਕੁ ਦਿਨਾਂ ਦੀ ਅੱਗੇ ਕਰਮਾਂ ਵਾਲੀ ਬਣੀ ਸੌਰੀ ਆ, ਮਾਲੀ ਤੋਂ ਬਣੀ ਆ, ਕੋਈ ਏ ਆਈ ਨਹੀਂ ਹੋਈਗੀ। ਸੋ ਢੇਲੀ ਮੱਝ ਆ, ਬਾਕੀ ਮੂੰਹ ਉੱਤੇ ਦੀ ਤੁਸੀਂ ਚੈੱਕ ਕਰ ਲਓ, ਬੂਥੀ ਬਾਤੀ ਸੋਹਣੀ ਆ, ਆ ਸਨੱਪ ਸਨੂਪ ਚੰਗਾ।
ਸਿੰਘ ਵੀ ਬਹੁਤ ਸੋਹਣਾ ਵਾ। ਹਾਂਜੀ ਹਾਂਜੀ ਹਾਂਜੀ।
ਮੈਂ ਤਾਂ ਸੋ ਕਾਫੀ ਭਰਾ ਆਪਣੇ ਲਾਈਕ ਕਰਦੇ ਆ, ਕਾਫੀ ਵੀਰ ਆਪਣੇ ਪਸੰਦ ਕਰਦੇ ਆ ਢੇਲੀਆਂ ਚਾਹੇ ਮੀਣੀਆਂ ਮੱਝਾਂ ਦੀ ਗੱਲ ਕਰ ਲਈਏ। ਤੇ ਇੱਕ ਵਾਰੀ ਤੁਹਾਨੂੰ ਆਪਾਂ ਬਹਿਣੀ ਵਾਲੇ ਪਾਸਿਓਂ ਵਿਖਾ ਦਿੰਦੇ ਆ ਥਣ, ਆਹ ਕਰੋ ਚੈੱਕ। ਸੋ ਬਿਲਕੁਲ ਦੋਸਤੋ ਅਰਲੀਆਂ ਵਰਗੇ ਥਾਣਾ, ਲੰਬਾਈ ਲੰਬੂਈ ਤੁਸੀਂ ਥਣਾਂ ਦੀ ਚੈੱਕ ਕਰ ਲਓ। ਹੀਰੇ ਮਾਰਨਿੰਗ ਦੀ ਵੈਸੇ ਚਵਾਈ ਆਪਾਂ ਡੱਕੀ ਹੋਈ ਸੀ, ਹਜੇ ਹੋਣੀ ਬਾਕੀ ਹੈ ਨਾ।
ਹਾਂਜੀ, ਚੋਣ ਵਾਲੀ ਹੈ ਜੀ ਹੁਣ। ਹਾਂਜੀ ਹਾਂਜੀ, ਚੋਣ ਦਾ ਟਾਈਮ ਹੋਇਆ ਇਹਦਾ। ਤੇ ਬਾਕੀ ਸੰਧੂ ਸਾਹਿਬ ਇਹਦੀ ਇੰਨੀ ਗਰੰਟੀ ਆ ਵੀ ਕੋਈ ਦੁੱਧ ਮੰਨ ਲਓ ਸੇਵਾ ਵਾਲਾ ਬੰਦਾ ਹੋਵੇ ਨਾ, ਦੁੱਧ ਅੱਠ ਕਿਲੋ ਨੌ ਕਿਲੋ ਕਰ ਜਾਊਗੀ।
ਬਿਲਕੁਲ ਹਾਂਜੀ ਠੀਕ ਆ ਵੀਰੇ,
ਹਾਂਜੀ, ਕਿਉਂਕਿ ਆਪਣੇ ਤੋਂ ਪ੍ਰੋਪਰ ਉਹਨਾਂ ਸਾਰੀਆਂ ਮੱਝਾਂ ਦੀ ਵੀਡੀਓ ਬਣੀ ਪਈ ਆ।
ਠੀਕ ਆ।
ਹਾਂਜੀ।
ਹੀਰੇ ਦਾ ਮੁੱਲ ਕੀ ਕਰੇਗਾ ਅੱਜ, ਲੈਣ ਕੀ ਲੈਣ ਦੇਣ ਰਹੂਗਾ?
ਮੁੱਲ ਇਹਦਾ ਸੰਧੂ ਸਾਹਿਬ ਵੋਟ ਦੇਣ ਵਾਲਾ ਹੀ ਆ, ਸੱਠ ਹਜ਼ਾਰ ਹੀ ਦੇ ਦਾਂਗੇ।
ਆਹ ਸੱਠ ਹਜ਼ਾਰ ਦੀ ਮਾਰ ਕੇ ਛਾਲ ਦੇ ਦਈਏ ਇੱਕੋ ਇੱਕ ਹੋਰ।
ਜ਼ਿਆਦਾ ਨਾ ਮੇਰਾ ਵੀ ਤੁਹਾਨੂੰ ਪਤਾ ਵੀ ਆਪਣਾ ਰੇਟ ਉਹਨਾਂ ਕੁ ਹੁੰਦਾ ਵਾ ਵੀ ਇਹ ਨਹੀਂ ਹੁੰਦਾ ਵੀ ਆਪਾਂ ਸੱਠ ਮੰਗ ਲਿਆ ਤਾਂ ਆਪਾਂ ਪੰਜਾਹ ਦੀ ਦੇ ਦੇਣੀ ਆ, ਆਪਾਂ ਸਿਰਫ ਪਾਈ ਲਾ ਨਹੀਂ ਕਰ ਦਿੰਦੇ, ਅਠਵੰਜਾ ਹਜ਼ਾਰ ਦੀ ਦੇ ਦਾਂਗੇ, ਉਹ ਚੋਂ ਮਾਨਤਾਨ ਕਰ ਦਾਂਗੇ।
ਆਹ ਨਾ ਹਾਂ ਨਾ ਅਠਵੰਜਾ ਦੀ, ਠੀਕ ਆ ਵੀਰੇ।
ਹਾਂਜੀ।
ਲਓ ਵੀ ਲੈਣ ਦੇਣ ਜਿਹੜਾ ਦੋਸਤੋ ਅਠਵੰਜਾ ਹਜ਼ਾਰ ਆ ਤੇ ਸੱਤ ਕਿਲੋ ਦੁੱਧ ਇਸ ਮੈਂਹ ਦੇ ਥੱਲੇ ਹਾਜ਼ਰ ਆ। ਨਿਕਲ ਆਉਂਦੀ ਹੈਗਾ ਕਿਸੇ ਭਰਾ ਦੀ ਕਿਸਮਤ ਲੱਕ ਆ, ਠੀਕ ਆ ਜੀ। ਮੈਂ ਫੇਰ ਗਾਂ ਪੈਸਿਆਂ ਦੀ ਆ। ਬਾਕੀ ਥਣ ਵਿੱਚ ਕੋਈ ਕਮੀ ਪੇਸ਼ੀ ਨਹੀਂ, ਚਵਾਈ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਗੀ। ਬਹਿਣੀ ਵਾਲੇ ਪਾਸਿਓਂ ਦਿਖਾਤਾ ਤੁਹਾਨੂੰ, ਇੱਕ ਬਹਿਣੀ ਵਾਲੇ ਪਾਸਿਓਂ ਉਲਟ ਪਾਸਿਓਂ ਦਿਖਾ ਰਹੇ ਆ। ਇੱਕੋ ਜਿਹਾ ਲੇਵਾ, ਇੱਕੋ ਜਿਹਾ ਥਣ ਸਾਈਜ਼ ਤੇ ਬਾਕੀ ਚੋਣ ਚਵਾ ਦੀ ਬਿਲਕੁਲ ਓਕੇ ਰਿਪੋਰਟ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਪੋਲੀ ਬਹੁਤ ਜ਼ਿਆਦਾ।
ਸੋ ਪੋਲੀ ਜ਼ਿਆਦੀ ਹੈ, ਠੀਕ ਆ ਜੀ।
ਹਾਂਜੀ ਹਾਂਜੀ।
ਬਾਕੀ ਮਾਨਤਾਨ ਖੁੱਲੇ ਹੋਣਗੇ, ਰੇਟ ਤੁਹਾਨੂੰ ਦੱਸ ਦਿੱਤਾ। ਇੱਕ ਇੱਧਰ ਤੁਹਾਨੂੰ ਮੱਝ ਆਪਾਂ ਦਿਖਾ ਦਿੰਨੇ ਆ, ਝੋਟੀ ਦਿਖਾ ਦਿੰਨੇ ਆ। ਵੈਸੇ ਇਹਦੀ ਚਵਾਈ ਜਿਹੜੀ ਆ ਵੀਰ ਹਰਵੇਲ ਸਿੰਘ ਉਹਨਾਂ ਨੇ ਮਾਰਨਿੰਗ ਕੀਤੀ ਆ ਤੇ ਫਿਲਹਾਲ
ਇਹਦਾ ਸੰਧੂ ਸਾਹਿਬ ਆਪਣਾ ਵੀਡੀਓ 'ਚ ਪਾਉਣ ਦਾ ਇਰਾਦਾ ਨਹੀਂ ਹੈਗਾ, ਪਹਿਲਾਂ ਆਪਾਂ ਚੁਆਈ ਕੀਤੀ ਆਪਾਂ ਨਾ, ਮਤਲਬ ਕਿਸੇ ਵੀ ਸੱਜਣ ਨੇ ਮੱਝ ਲੈਣੀ ਹੁੰਦੀ ਆ, ਪਹਿਲਾਂ ਮਤਲਬ ਆਪਣਾ ਘਰ ਦਾ ਐਸਟੀਮੇਟ ਲਾ ਕੇ ਨਾ, ਤੇ ਫੇਰ ਕਿਉਂਕਿ ਆਪਾਂ ਤੁਹਾਨੂੰ ਪਤਾ ਵੀ ਆਪਣੇ ਕੋਲ ਉਹਨਾਂ ਕੁ ਟਾਈਮ ਹੁੰਦਾ।
ਹਾਂਜੀ ਆ ਇਹ ਪਿਛਲੀ ਵੀਡੀਓ 'ਚ ਆਪਾਂ ਪਾ ਦਿੱਤੀ ਸੀ, ਤੁਸੀਂ ਦੱਸ ਤਾਂ ਦਿੱਤਾ ਸੀ ਮੈਨੂੰ ਵੀ ਸੌਦਾ ਹੋ ਗਿਆ ਵੀ ਆਉਣਾ ਬੰਦੇ ਨੇ ਅਗਲੇ ਦਿਨ, ਫਿਰ ਕੀ ਗੱਲ ਬਣੀ?
ਹਾਂਜੀ ਹਾਂਜੀ। ਇਹਦੇ ਫੋਨ ਮੰਨ ਲਓ ਬੜੇ ਆਏ ਤੇ ਨਾ, ਕਿਸੇ ਵੀਰ ਨੇ ਦੋ ਹਜ਼ਾਰ ਰੁਪਇਆ ਸਾਈ ਪਾਈ ਸੀ, ਉਹਨਾਂ ਕਿਹਾ ਵੀ ਅੱਜ ਆਪਾਂ ਤੜਕੇ ਨਾਲ ਫੋਨ ਕੀਤਾ, ਕਹਿੰਦੇ ਵੀ ਕੱਲ ਨੂੰ ਅਸੀਂ ਦਸ ਗਿਆਰਾਂ ਵਜੇ ਲੈ ਦਾਂਗੇ।
ਆ ਆ
ਫਿਰ ਉਹਨਾਂ ਕਿਹਾ ਵੀ ਸ਼ਾਮ ਨੂੰ ਲੈ ਦਾਂਗੇ।
ਹਾਂ
ਉਹ ਤੋਂ ਅਗਲੇ ਦਿਨ ਬਾਰਾਂ ਵਜੇ ਤੱਕ ਵੇਟ ਕਰਦੇ ਰਹੇ ਆ, ਨਾ ਮੁੜ ਕੇ ਉਹਨਾਂ ਨੇ ਫੋਨ ਚੁੱਕਿਆ, ਕਹਿੰਦੇ ਵੀ ਸਾਡੇ ਪੈਸੇ ਨਹੀਂ ਬਣੇ, ਕੋਈ ਤੁਸੀਂ ਤੀਹ ਹਜ਼ਾਰ ਘੱਟ ਕਰ ਲਓ, ਜੇ ਕਰ ਲਓ।
ਹਾਂ ਆ
ਆਪਾਂ ਉਹਨਾਂ ਨੂੰ ਫਿਰ ਫੋਨ ਹੀ ਚੱਕਦੇ, ਉਹਨੂੰ ਕਿਹਾ ਵੀ ਵੀਰ ਆਪਣਾ ਤੁਸੀਂ ਸਕੈਨਰ ਭੇਜੋ, ਤੁਸੀਂ ਆਪਣੀ ਸਾਈ ਲੈ ਲਓ, ਅਸੀਂ ਦੋ ਹਜ਼ਾਰ ਤੁਹਾਡਾ ਰੱਖਣਾ ਨਹੀਂ ਹੈਗਾ, ਪਰ ਖਰਾਬ ਨਾ ਕਿਸੇ ਨੂੰ ਕਰੋ।
ਆ ਹਾਂ ਹੂੰ
ਤੇ ਮੰਨ ਲਓ ਆਪਣਾ ਵੀਡੀਓ ਤੇ ਪਾਉਣ ਦਾ ਇਰਾਦਾ ਵੀ ਨਹੀਂ ਅੱਜ ਇਹਦਾ, ਕਿਉਂਕਿ ਝੋਨੇ ਝਾਨੇ ਲੱਗੇ ਰਹੇ, ਸੇਵਾ ਸੂਵਾ ਨਹੀਂ ਹੋਈ।
ਹਾਂ ਆ
ਦੁੱਧ ਹੁਣ ਵੀ ਥੱਲੇ ਕੋਈ ਸਾਢੇ ਬਾਰਾਂ ਤੇਰਾਂ ਕਿਲੋ, ਬਾਰਾਂ ਕਿਲੋ ਨੈਟ ਹੋਊਗਾ।
ਪਿਛਲੀ ਵੀਡੀਓ ਦੇ ਵਿੱਚ ਹੀਰੇ ਕੋਈ ਪੰਜ ਚਾਰ ਦਿਨ ਪਹਿਲਾਂ ਪਾਈ ਸੀ, ਉਹਦੇ ਵਿੱਚ ਵੀ ਬਾਰਾਂ ਕਿਲੋ ਆਪਾਂ ਦੱਸਿਆ ਸੀ ਦੁੱਧ, ਬਾਰਾਂ ਸਾਢੇ ਬਾਰਾਂ ਕਿਲੋ, ਤੇ ਹੁਣ ਵੀ ਮੌਕੇ ਤੇ ਇੰਨਾ ਕੁ ਹਾਜ਼ਰ ਆ।
ਹਾਂਜੀ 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 ਹਾਂਜੀ
ਅੱਜ ਸੂਈ ਨੂੰ ਵੀ ਅੱਠ ਦਸ ਕੁ ਦਿਨ ਹੋ ਗਏ ਹੋਣੇ।
ਦਸ ਹਾਂਜੀ ਅੱਠ ਦਸ ਦਿਨ ਹੋ ਗਏ ਆ।
ਲਓ ਵੀ ਅੱਠਾਂ ਦਸਾਂ ਕੁ ਦਿਨਾਂ ਦੀ ਕਿਸਾਨ ਵੀਰੋ ਸੂਈ ਹੈ, ਮਗਰ ਕੱਟਾ ਸੀ।
ਹਾਂਜੀ ਕੱਟਾ। ਹਾਂਜੀ
ਲਓ ਜੀ ਮਗਰ ਕੱਟਾ ਸੀ ਮੇਲ ਕਾਫ, ਤੇ ਕੱਦ ਬਹੁਤ ਪੂਰਾ ਵੱਡਾ ਹੈ। ਮੇਰਾ ਭਰਾ ਕੋਈ ਵੀ ਸੱਜਣ ਸੌਦਾ ਕਰਦਾ
ਆਹ ਵੇਖ ਲਓ ਵੀ ਮੇਰਾ ਛੇ ਫੁੱਟ ਕੱਦ ਆ ਤੇ ਮੇਰੇ ਬਰਾਬਰ ਤੇ ਆਉਂਦਾ ਹੀ ਹੈ।
ਬਰਾਬਰ ਤੇ ਆਉਂਦਾ ਹੀ ਆ।
ਹਾਂਜੀ
ਪੂਰੀ ਵੱਡੀ ਹਾਈਟ ਲੈਂਥ ਦੀ ਆ, ਸਿੰਗ ਸੁੰਗ ਦੀ ਬਣਾਵਟ ਸੋਹਣੀ ਆ, ਏਡੀ ਹਾਈਟ ਕੱਦ ਦੇ ਆ, ਸਿੰਗ ਜਿਹੜਾ ਪੂਰਾ ਫੱਬਦਾ ਪਿਆ ਇਸ ਮੈਂ ਨੂੰ, ਠੀਕ ਆ ਜੀ।
ਬਾਕੀ ਸੰਧੂ ਸਾਹਿਬ ਕੋਈ ਕਮੈਂਟ ਕਰਨ ਵਾਲੇ ਕਹਿ ਦਿੰਦੇ ਆ ਬਈ ਇਹ ਤੀਸਰੇ ਸੂਏ ਆ, ਚੌਥੇ ਆ।
ਆ
ਆਪਾਂ ਇੱਥੋਂ ਦੋ ਕਿਲੋਮੀਟਰ ਤੋਂ ਲਈ ਆ।
ਹਾਂ
ਜਿਹਨੇ ਵੀਰ ਨੇ ਆਣ ਕੇ ਜਿਹੜਾ ਕਮੈਂਟ ਕਰਦਾ ਸਾਡੇ ਨਾਲ ਚਾਹੀਦੇ, ਉਹਨਾਂ ਦੀ ਸਾਰੀਆਂ ਮੱਝਾਂ ਦਿਖਾ ਦਾਂਗੇ ਆਪਾਂ ਵੀ ਮੱਝਾਂ ਉਹਨਾਂ ਦੀਆਂ ਪਹਿਲਾਂ ਪਹਿਲਾਂ ਕੱਦ ਕੱਢੇ ਆ।
ਹਾਂ ਹਾਂ ਹਾਂ
ਛਿੱਗੀ ਆ ਮੂੰਹ ਇਹ ਡੀਲ ਨਾਲ ਪਹਿਲਾ ਸੂਆ ਤੇ ਸੁਲਤਾਨ ਬੁੱਢੇ ਖੇੜੇ ਵਾਲੇ ਦੀ ਹੈ।
ਫਿਰ ਇੱਕ ਵਾਰੀ ਏਦਾਂ ਹੀ ਜਤਾਈ ਲੱਗ ਗਈ ਸੀਗੀ, ਰਵੇਲ ਨੂੰ ਵੀ ਪਤਾ ਸੀ, ਮੱਝ ਵੇਚੀ ਸੀ ਇੱਕ, ਉਹ ਮੱਝ ਵੇਚੀ ਤੇ ਮੱਝ ਛਿੱਗੀ ਸੀਗੀ।
ਹਾਂਜੀ
ਪਹਿਲਾ ਸੂਆ ਝੋਟੀ ਨੇ ਬੂਰੀ ਨੇ ਸੂਣਾ ਸੀ ਤੇ ਛਿੱਗੀ ਸੀ, ਤੇ ਉੱਥੇ ਜਾ ਕੇ ਕਿਸੇ ਭਰਾ ਨੇ ਨੂੰ ਉਹਨਾਂ ਨੂੰ ਵੀਰਾਂ ਨੂੰ ਮੈਂ ਭਰਮ ਪਾਤਾ, ਦੋ ਤਿੰਨ ਚਾਰ ਵਕੀਲ ਮਿਲ ਪਏ ਉਹਨਾਂ ਨੂੰ ਫ੍ਰੀ ਦੇ।
ਹਾਂਜੀ ਹਾਂਜੀ ਹਾਂਜੀ
ਉਹ ਆਂਦੇ ਵੀ ਇਹ ਮੈਂ ਤੀਜੇ ਸੂਏ ਸੂਣੀ ਆ।
ਹਾਂਜੀ ਹਾਂਜੀ ਹਾਂਜੀ
ਅਸੀਂ ਸੌ ਥਾਵਾਂ ਤੋਂ ਬਾਕੀ ਪਿੱਛੋਂ ਵੀ ਪਛਾਉਣ ਦੀ ਕੋਸ਼ਿਸ਼ ਕੀਤੀ ਵੀ ਜੰਮੀ ਪਲੀ ਅਗਲੇ ਦੇ ਘਰ ਦੀ ਆ ਤੇ ਛਿੱਗੀ ਹੋ ਕੇ ਪਹਿਲਾ ਸੂਆ ਸੂਣ ਵਾਲੀ ਆ। ਵਾਕਈ ਤੁਸੀਂ ਸੱਚੇ ਹੋ ਸਕਦੇ ਹੋ, ਜੇ ਹੋ ਸਕਦਾ ਖੀਰੀ ਦੋਂਦੀ ਪਹਿਲਾ ਸੂਆ ਸੂਈ ਹੋਵੇ ਜਾਂ ਚੌਕੀ ਦੂਜਾ ਸੂਆ ਸੂਈ ਹੋਵੇ ਤੇ ਫਿਰ ਛਿੱਗੀ ਤੀਜਾ ਸੂਪੀ ਹੋਵੇ ਹਰ ਵਾਰੀ ਆਈ।
ਹਾਂਜੀ ਹਾਂਜੀ
ਤੇ ਜੇ ਮਤਲਬ ਥੋੜਾ ਪੁੱਜ ਕੇ ਪਸ਼ੂ ਸੂੰਦਾ ਪਿਆ ਤੇ ਕਈ ਵਾਰ ਛਿੱਗਾ ਪਸ਼ੂ ਪਹਿਲਾ ਸੂਆ ਸੂੰਦਾ ਪਿਆ ਤੇ ਉਹ ਤੀਜੇ ਸੂਏ ਕਿਵੇਂ ਕਹਿ ਦਿੱਤਾ ਜਾਵੇ।
ਹੂੰ ਆਪਾਂ ਇੰਨਾ ਚੈਲੰਜ ਕਰਦੇ ਆ ਵੀ ਮੱਝ ਫ੍ਰੀ ਦੇ ਦਾਂਗੇ, ਜਿਹੜਾ ਕਮੈਂਟ ਕਰਕੇ ਇੱਥੇ ਵੀਰ ਹੋਣੀ ਆ ਜਾਣ, ਭਾਵੇਂ ਦਸ ਬੰਦੇ ਆ ਜਾਣ, ਜਿੰਨੀਆਂ ਉਹਨਾਂ ਦੀਆਂ ਝੋਟੀਆਂ ਸਾਰੀਆਂ ਮੰਨ ਲਓ ਆਂਦੇ ਵੀ ਮੰਨ ਲਓ ਜਿੰਨਾ ਚਿਰ ਪੂਰੀਆਂ ਪੁੱਜਦੀਆਂ ਨਹੀਂ ਨਾ, ਉਹਨਾਂ ਚਿਰ ਨਵੇਂ ਦੁੱਧ ਨਹੀਂ ਕਰਾਉਂਦੇ।
ਹਾਂ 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 ਹਾਂ
ਤੇ ਉਹਨਾਂ ਕੋਲੇ ਦਸ ਮੱਝਾਂ ਦਸ ਹੀ ਸਾਰੀਆਂ ਰੇੜੀਆਂ ਵਾ।
ਹਾਂ ਬਾਕੀ
ਮਤਲਬ ਏਸੀ 'ਚ ਬਹਿ ਕੇ ਕਮੈਂਟ ਕਰਨੇ ਬੜੇ ਸੌਖੇ, ਜਿੰਨਾ ਪੱਠੇ ਨਹੀਂ ਪਾਉਣੇ।
ਬਿਲਕੁਲ ਬਿਲਕੁਲ। ਲਓ ਵੀ ਇਹ ਗੱਲਬਾਤ ਆ ਦੋਸਤੋ, ਕਈ ਵਾਰ ਪਸ਼ੂ ਥੋੜਾ ਜਿਹਾ ਬਣ ਕੇ ਜਾਂ ਪੁੱਜ ਕੇ ਕੋਈ ਚੌਗਾ ਛਿੱਗਾ ਹੋ ਕੇ ਫੇਰ ਬਣਦਾ ਸੌ ਰੁਪਏ।
ਹਾਂਜੀ
ਕਈ ਵਾਰ ਗਰੋਥ ਪਸ਼ੂ ਦੀ ਚੰਗੀ ਸਟਾਰਟਿੰਗ ਤੋਂ ਦੁੱਧ ਵਿੱਚ ਛੱਡਿਆ ਹੁੰਦਾ, ਚੰਗੀ ਗਰੋਥ ਹੋ ਜੇ ਕੋਈ ਦੋ ਸਾਲ ਤੋਂ ਦਵਾ ਦਵਾ ਦੋ ਸਾਲ ਦੋ ਸਾਲ ਜਾਂ ਡੇਢ ਸਾਲ ਦੀ ਝੋਟੀ ਕੱਟੀ ਲੱਗ ਜਾਂਦੀ ਆ। ਕਈ ਵਾਰ ਦੋਂਦੀਆਂ ਖੀਰੀਆਂ ਵੀ ਸੂ ਪੈਂਦੀਆਂ ਨੇ, ਠੀਕ ਆ ਜੀ। ਤੇ ਬਾਕੀ ਅੰਦਰ ਦੀ ਮਜ਼ਬੂਤੀ ਜਿਹੜੀ ਪੂਰੀ ਹੋ ਜੇ ਤਾਂ ਭਾਵੇਂ ਦੋਂਦੀਆਂ ਖੀਰੀਆਂ ਸਵਾ ਲਓ, ਕਈ ਵਾਰ ਪਸ਼ੂ ਉਨੀ ਸੇਵਾ ਨਹੀਂ ਹੁੰਦੀ, ਠੀਕ ਆ ਜੀ। ਬਾਕੀ ਇਹ ਜਿਹੜੀ ਝੋਟੀ ਤੁਸੀਂ ਸਾਹਮਣੇ ਦੇਖ ਰਹੇ ਜੇ, ਫੁੱਲ ਵੱਡੀ ਹਾਈਟ ਕੱਦ ਦੀ ਆ। ਇੱਥੇ ਆ ਕੇ ਮੇਰਾ ਭਰਾ ਕੋਈ ਇਹ ਨਹੀਂ ਕਹੂਗਾ ਵੀ ਛੋਟੀ ਆ, ਤੇ ਪੂਰਾ ਸਟੈਂਡਰਡ ਸਾਈਜ਼ ਆ ਵੀ ਝੋਟੀ ਕਹਿੰਦੀ ਕੌਂਦੀ ਝੋਟੀ ਆ। ਇੱਥੇ ਆਣ ਕੇ ਮੇਰਾ ਭਰਾ ਇਹ ਆਖੋਗੇ ਵੱਡੀ ਝੋਟੀ ਆ।
ਵੀਡੀਓ 'ਚ ਸੰਧੂ ਸਾਹਿਬ ਪਤਾ ਨਹੀਂ ਕਿਵੇਂ ਦੀ ਲੱਗਦੀ ਆ, ਪਰ ਲਾਗੇ ਆਣ ਕੇ ਜਿਹੜਾ ਮੇਰਾ ਵੀਰ ਵੇਖੂਗਾ ਨਾ ਤੇ ਫੇਰ ਦੱਸੇ।
ਆ ਬਸ ਬਸ
ਤੇ ਬਾਕੀ ਇਹਦਾ ਇਹ ਜੇ ਵੀ ਗਾੜ ਪਛਾੜੇ ਦੀ ਇੱਕ ਜੇ,
ਉਹਨਾਂ ਹੀ ਅਗਲੇ ਥਣਾਂ ਚ ਦੁੱਧ ਤੇ ਉਹਨਾਂ ਹੀ ਪਿਛਲਿਆਂ ਚ।
ਜਿੰਨਾ ਪਿੱਛੇ ਆ ਉਨਾ ਹੀ ਅੱਗੇ ਹੋਊਗਾ।
ਲੈ ਵੀ
ਮਤਲਬ ਆਪਾਂ ਉਦਾਂ ਕਹਿ ਦਿੰਦੇ ਆ ਸੰਧੂ ਸਾਹਿਬ ਇਹਦੀ ਦੋ ਕਿਲੋ ਗਾੜ ਆ, ਡੇਢ ਕਿਲੋ ਆ, ਪਰ ਇਹਦੀ ਬਰਾਬਰ ਦੀ ਗਾੜ ਆ।
ਆ ਬਰਾਬਰ ਦੀ ਆ ਵੀ ਜੇ ਇੱਕ ਟਾਈਮ ਘੱਟੋ ਘੱਟ ਛੇ ਕਿਲੋ ਦੁੱਧ ਆ ਤੇ ਢਾਈ ਤਿੰਨ ਹੀ ਅਗਲੇ ਤੇ ਤਿੰਨ ਹੀ ਪਿਛਲਿਆਂ ਚੋਂ।
ਹਾਂਜੀ ਤਿੰਨ ਹੀ ਅੱਗੇ ਤਿੰਨ ਹੀ ਪਿੱਛੇ ਹੋਊਗਾ।
ਲੈ ਵੀ ਇੱਕ ਵਾਰੀ ਹੀਰੇ ਮਾੜਾ ਜਿਹਾ ਮੂੰਹ ਇੱਕ ਵਾਰੀ ਹੋਰ ਦਿਖਾ ਜਾਂਦਾ। ਲਓ ਵੀ ਇਹ ਫੇਸ ਕੁਆਲਿਟੀ ਮੇਰਾ ਭਰਾ ਚੈੱਕ ਕਰੋ, ਠੀਕ ਆ ਜੀ। ਸਿੰਗ ਸੁੰਗ ਦੀ ਬਣਾਵਟ ਸੋਹਣੀ ਆ, ਲੰਬੀ ਬਿਲਕੁਲ ਸੁਰਾਈ ਵਰਗੀ ਗਰਦਨ ਕਰਮ ਵਾਲੀ ਦੀ, ਠੀਕ ਆ ਜੀ।
ਮਾਲੀਆਂ ਵਰਗੀ ਬਾਡੀ ਇਹਦੀ, ਮੰਨ ਲਓ ਲੰਬਾਈ ਵੇਖੋ, ਕੱਦ ਕਾਠ।
ਆ ਬਾਕੀ ਨਖੇੜ ਆਪਸੀ ਥਣਾਂ ਦਾ ਬਹੁਤ ਵਧੀਆ ਹੈ, ਤੇ ਥਣ ਵੇਖੋ ਕਰਮ ਵਾਲੀ ਨੂੰ ਨੋਕ ਵਾਲਾ ਤੇ ਮੁੱਠੀ ਮੁੱਠੀ ਥਣ ਲੱਗਾ, ਠੀਕ ਆ ਜੀ।
ਬਾਕੀ ਇਹ ਫਿਕਸ ਹਵਾਨੇ ਦੀ ਆ। ਮੰਨ ਲਓ ਇਹ ਹਵਾਨਾ ਵੇਖ ਕੇ ਨਾ ਕਵੇ ਵੀ ਅੱਠ ਕਿਲੋ ਦੁੱਧ ਆ, ਭਾਵੇਂ ਕੋਈ ਤਿੰਨ ਡੰਗ ਚੋਲੇ ਚਾਰ ਚੋਲੇ।
ਹਾਂਜੀ ਹਾਂਜੀ ਆਹ ਦੇਖੋ ਜੀ,
ਹਾਂਜੀ
ਲਓ ਜੀ, ਠੀਕ ਆ। ਹਜੇ ਹੀਰੇ ਵੈਸੇ ਮੈਲੇ ਮੂਲੇ ਤੋਂ ਵੀ ਇਹਨੇ ਚੱਲਣਾ ਹੈ।
ਨਹੀਂ ਨਹੀਂ, ਅਜੇ ਸੰਧੂ ਸਾਹਿਬ ਮੈਲਾ ਸ਼ੁਰੂ ਕੀਤਾ ਨਹੀਂ ਇਹਨੇ।
ਆ ਮੈਲੇ ਤੋਂ ਚੱਲੂਗੀ ਅਜੇ ਦਸ ਕੁ ਦਿਨ, ਅੱਠ ਦਸ ਕੁ ਦਿਨ ਹੋ ਗਏ ਆ।
ਹਾਂਜੀ। ਹਾਂਜੀ, ਹੁਣ ਮੰਨ ਲਓ ਆਪਾਂ ਪੂਰੇ ਵੇਲੇ ਧਿਆਨ ਕਰੀਏ ਨਾ, ਦੁੱਧ ਮੈਂ ਪੰਦਰਾਂ ਕਿਲੋ ਕਰ ਦੂਗੀ।
ਹਾਂ, ਲਓ ਵੀ ਭਰਾਵੋ, ਠੀਕ ਹੈ ਜੀ। ਬਾਕੀ ਅੱਗੇ ਕਿਸੇ ਭਰਾ ਦੀ ਸੇਵਾ ਰਹੀ, ਭਾਵੇਂ ਚੌਦਾਂ ਚੋਲਿਓ, ਤੇਰਾਂ ਚੋਲਿਓ, ਪੰਦਰਾਂ ਚੋਲਿਓ। ਹੁਣ ਜਿਹੜਾ ਤੁਹਾਨੂੰ ਬਿਲਕੁਲ ਇੱਥੋਂ ਮੌਕੇ ਤੇ ਹਾਜ਼ਰ ਮਿਲਣਾ ਬਾਰਾਂ ਸਾਢੇ ਬਾਰਾਂ ਦੇ ਘਰ ਦੇ ਵਿੱਚ ਇਸ ਵਕਤ ਦੁੱਧ ਇਹਦੇ ਥੱਲੇ ਹਾਜ਼ਰ ਆ ਤੇ ਮਾਰਨਿੰਗ ਚਵਾਈ ਹੋਈ ਹੈ ਇਹਦੀ, ਠੀਕ ਹੈ ਜੀ।
ਕੋਈ ਚਾਰ ਡੰਗ। ਹਾਂਜੀ ਹਾਂਜੀ
ਸੋ ਆਪਾਂ ਧਿਆਨ ਦੇ ਵਿੱਚ ਲਿਆ ਦਈਏ, ਇਹ ਅੱਜ ਵੈਸੇ ਵਿਖਾਉਣ ਦਾ ਜਾਂ ਪਾਉਣ ਦਾ ਇਰਾਦਾ ਨਹੀਂ ਸੀਗਾ। ਵੀਰ ਹਰਵੇਲ ਵੀ ਕਹਿੰਦਾ ਸੀ ਵੀ ਘੱਟੋ ਘੱਟ ਵੀ ਤੇਰਾਂ ਚੌਦਾਂ ਚੌਦਾਂ ਕਿਲੋ ਦੁੱਧ ਤੇ ਕਰਕੇ ਪਸ਼ੂ ਫੇਰ ਸੇਲ ਕਰਨਾ। ਚਲੋ ਆਪਾਂ ਸੋਚਿਆ ਵੀ ਹੁਣ ਮੌਕੇ ਤੇ ਆਏ ਆ ਤੇ ਬਿਲਕੁਲ ਸਾਫ ਸੁਥਰੀ ਝੋਟੀ ਆ। ਵੈਸੇ ਬਾਰਾਂ ਤੇਰਾਂ ਬਾਰਾਂ ਤੇਰਾਂ ਲੀਟਰ ਵਾਲੇ ਪਸ਼ੂ ਵੀ ਬਹੁਤੇ ਭਰਾ ਲੱਭਦੇ ਹੁੰਦੇ ਹੋ ਤੇ ਤਕਰੀਬਨ ਕਰਮਾਂ ਵਾਲੀ ਦੁੱਧ ਨਾਰਮਲ ਸੇਵਾ ਤੇ ਇਹਨਾਂ ਵੀ ਚਵਾਈ ਗਈ ਬਾਰਾਂ ਲੀਟਰ ਤੇ ਕੋਈ ਥੋੜਾ ਨਹੀਂ ਹੁੰਦਾਗਾ, ਠੀਕ ਆ।
ਸੰਧੂ ਸਾਹਿਬ ਨੂੰ ਭਾਵੇਂ ਕੋਈ ਤਿੰਨ ਡੰਗ ਚੋਲੇ, ਚਾਰ ਚੋਲੇ, ਜੋ ਕਹਤਾ ਇਹੀ ਹੋਊਗਾ।
ਹਾਂ ਹਾਂ ਲਓ ਵੀ ਭਰਾਵੋ, ਠੀਕ ਹੈ ਜੀ, ਕਰ ਲਿਓ ਸੰਪਰਕ।
ਹਾਂਜੀ,
ਝੋਟੀ ਚੰਗੀ ਆ, ਵੱਡੀ ਆ, ਮਗਰ ਕਟਾ ਮੇਲ ਕਾਫ ਆ, ਬਾਕੀ ਥਣਾਂ ਦੀ ਸਫਾਈ ਆ, ਕੱਦ ਪੋਤਾ। ਇਹੋ ਜਿਹੇ ਪਸ਼ੂ ਦੇ ਵਿੱਚੋਂ ਚੰਗੀਆਂ ਕੱਟੀਆਂ ਲੈ ਲਾਂਗੇ, ਵੱਡੀ ਹਾਈਟ ਕੱਦ ਦੇ ਵਿੱਚ ਕੱਟੀਆਂ ਜਨਮ ਲੈਣਗੀਆਂ, ਠੀਕ ਹੈ ਜੀ। ਤੇ ਹੀਰੇ ਇਹਦਾ ਮੁੱਲ ਕੀ ਡਿਮਾਂਡ ਰਹੂਗਾ ਅੱਜ?
ਮੁੱਲ ਸੰਧੂ ਸਾਹਿਬ ਤੋਂ ਇਹ ਆਪਾਂ ਨੇ ਆ ਵੀ ਡੇਢ ਲੱਖ ਕਰ ਲਿਆ, ਕਿਸੇ ਨੇ ਦੋ ਕਰ ਲਿਆ, ਮੁੱਲ ਇਹਦਾ ਬਿਲਕੁਲ ਜਾਇਜ਼ ਆ, ਇੱਕ ਲੱਖ ਸਾਢੇ ਸਤਾਈ ਹਜ਼ਾਰ ਰੁਪਈਆ, ਉਹ ਚ ਥੋੜਾ ਬਹੁਤਾ ਮਾਨਦਾਨ।
ਹਾਂ ਹਾਂਜੀ, ਠੀਕ ਹੈ ਵੀਰੇ, ਇੱਕ ਸਾਢੇ ਸਤਾਈ ਚੋਂ।
ਹਾਂਜੀ, ਜੇ ਕਿ ਏਡੀ ਮੈਂ ਜਿੱਥੋਂ ਮਰਜ਼ੀ ਚੈਲੰਜ ਕਰਦੇ ਆ, ਜਿੱਥੋਂ ਮਰਜ਼ੀ ਟਰਾਈ ਕਰ ਲੈ, ਜੇ ਕਿਸੇ ਦੀ ਦੇ ਦੂਗਾ ਮੱਝ, ਆਪਾਂ ਜਿੰਨੇ ਦੀ ਆਖੋ ਓਨੇ ਦੀ ਦੇ ਦਾਂਗੇ।
ਠੀਕ ਹੈ ਵੀਰੇ। ਆ ਸੌ ਥਾਂ ਦਾ ਭਾਵੇਂ ਟਰਾਈ ਮਾਰ ਕੇ ਬੰਦਾ ਫੇਰ ਸੌਦਾ ਕਰ ਲੇ।
ਹਾਂਜੀ ਹਾਂਜੀ
ਲਓ ਵੀ ਮੇਰਾ ਭਰਾ, ਭਾਵੇਂ ਦਿਹਾੜੀ ਡੰਗ, ਭਾਵੇਂ ਦੋ ਚਾਰ ਪੰਜ ਘੰਟੇ ਸੱਜੇ ਖੱਬੇ ਟਰਾਈ ਮਾਰ ਲਿਓ। ਜੇ ਏਡਾ ਪਸ਼ੂ ਕਿਸੇ ਭਰਾ ਨੂੰ ਘੱਟ ਸਵੱਲੇ ਰੇਟ 'ਚ ਮਿਲਦਾ ਤੇ ਉੱਥੋਂ ਟਰਾਈ ਮਾਰ ਲਿਓ, ਨਹੀਂ ਤੇ ਹੀਰਾਂ ਦਾ ਵੀ ਸਾਢੇ ਸਤਾਈ ਦੀ ਦੇਣੀ ਆ, ਇੱਕ ਲੱਖ ਸਾਢੇ ਸਤਾਈ ਦੀ। ਬਾਕੀ ਆਏਗਾ ਇਹਦਾ ਮੌਕੇ ਤੇ ਮਾਨਤਾਨ ਹੋ ਜਾਊਗਾ। ਇਹ ਦੋਸਤੋ ਅੱਜ ਮਾਲ ਸੀਗਾ ਵੀਰ ਹਰਵੇਲ ਸਿੰਘ ਉਹਨਾਂ ਦੇ ਫਾਰਮ ਤੇ, ਤਿੰਨ ਹੀ ਐਨੀਮਲ ਸੀਗੇ, ਤਿੰਨੇ ਐਨੀਮਲ ਆਪਾਂ ਤੁਹਾਨੂੰ ਦਿਖਾ ਦਿੱਤੇ ਆ। ਸੋ ਇੱਕ ਨੀਲੀ ਅੰਗ ਪੱਖ ਦੀ ਮੱਝ ਦਿਖਾਤੀ ਆ, ਗੱਭਣ ਟੁੱਕੀ ਤਿਆਰੀ ਤੇ ਅੱਠ ਦਸ ਦਿਨ ਦਾ ਸਮਾਂ ਬਾਕੀ। ਸੋ ਕਰ ਲਿਓ ਸੰਪਰਕ ਮੇਰਾ ਭਰਾ, ਸਾਫ ਸੁਥਰੇ ਪਸ਼ੂ ਆ, ਜਾਇਜ਼ ਰੇਟ ਆ। ਬਾਕੀ ਹੀਰੇ ਇੱਕ ਨੰਬਰ ਕਰ ਦਿਓ ਸਾਂਝੇ।
ਹਾਂਜੀ ਇਹ ਸੰਧੂ ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, ਇਹ ਭਾਜੀ ਉਹਨਾਂ ਦਾ ਨੰਬਰ ਆ ਰਵੇਲ ਸਿੰਘ ਦਾ।
ਠੀਕ ਹੈ, ਠੀਕ ਹੈ, ਠੀਕ ਹੈ ਵੀਰੇ।
ਹਾਂਜੀ।
ਲਓ ਵੀ ਨੰਬਰ ਦੋਸਤੋ ਸਕਰੀਨ ਦੇ ਉੱਪਰ ਚੱਲਦਾ ਕਰ ਦਿਆਂਗੇ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਇਸੇ ਤਰ੍ਹਾਂ ਮਾਲ ਡੇਲੀ ਰੂਟੀਨ ਦੇ ਵਿੱਚ ਆਇਆ ਗਿਆ ਰਹਿੰਦਾ ਹੈ। ਧੰਨਵਾਦ ਜਿੰਨੇ ਭਰਾ ਤੁਸੀਂ ਵੀਡੀਓ ਸ਼ੇਅਰ ਕਰਦੇ ਹੋ, ਲਾਈਕ ਕਮੈਂਟ ਕਰਦੇ ਹੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।